ਸਟੇਜ ਤੇ ਵਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਇੱਥੇ ਸਟੇਜ ਤੇ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ, ਸਾਹਮਣੇ ਬੈਠੇ ਲੀਡਰ, ਵਰਕਰ ਸਾਹਿਬਾਨ ਦਾ ਬਹੁਤ ਹੀ ਅਜ਼ੀਜ਼ ਮੇਰੇ ਬਠਿੰਡੇ ਦੇ ਪਰਿਵਾਰ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੇ ਬਠਿੰਡਾ ਸ਼ਹਿਰ ਦੀ ਅਖੀਰਲੀ ਰੈਲੀ ਨੂੰ ਸੰਬੋਧਨ ਕਰ ਰਹੀ ਹਾਂ, ਤਾਂ ਸਭ ਤੋਂ ਪਹਿਲੇ ਤੁਹਾਡੇ ਸਾਰਿਆਂ ਦਾ ਤੇ ਖਾਸ ਤੌਰ ਤੇ ਆਪਣੇ ਵਰਕਰਾਂ ਦਾ, ਆਪਣੇ ਸਪੋਰਟਰਾਂ ਦਾ ਤੇ ਆਪਣੇ ਵੋਟਰਾਂ ਦਾ ਮੈਂ ਹੱਥ ਬੰਨ੍ਹ ਕੇ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਪੰਦਰਾਂ ਸਾਲ ਆਪਣੀ ਸੇਵਾ ਕਰਨ ਦਾ ਮੌਕਾ ਤੁਸੀਂ ਮੈਨੂੰ ਬਖਸ਼ਿਆ। ਇਹ ਮਾਣ ਤੁਸੀਂ ਮੈਨੂੰ ਬਖਸ਼ਿਆ ਕਿ ਮੈਂ ਇਸ ਇਲਾਕੇ ਵਿੱਚ ਤੁਹਾਡੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ, ਪਿਛਲੇ ਪੰਦਰਾਂ ਸਾਲਾਂ 'ਚ ਆਪਾਂ ਬਠਿੰਡੇ ਨੂੰ ਰਲ ਮਿਲ ਕੇ ਇਹੋ ਜਿਹਾ ਸ਼ਹਿਰ ਬਣਾਤਾ ਜਿਹਨੂੰ ਪਿਛੜਿਆ ਹੋਏ ਨਹੀਂ। ਅੱਜ ਮੈਨੂੰ ਖੁਸ਼ੀ ਹੁੰਦੀ ਹੈ ਜਦ ਮੇਰੇ ਬੱਚੇ ਮੈਨੂੰ ਘਰੇ ਆ ਕੇ ਕਹਿੰਦੇ ਨੇ ਕਿ ਮਾਮਾ, ਸਾਨੂੰ ਤਾਂ ਪਤਾ ਹੀ ਨਹੀਂ ਸੀ ਬਠਿੰਡੇ 'ਚ ਇੰਨਾ ਕੁਛ ਹੈ, ਅਸੀਂ ਤੇ ਆਪਣੇ ਦੋਸਤਾਂ ਦੇ ਨਾਲ ਛੁੱਟੀਆਂ ਹੁਣ ਹਮੇਸ਼ਾ ਬਠਿੰਡੇ ਹੀ ਮਨਾਇਆ ਕਰਾਂਗੇ। ਇੰਨਾ ਬਠਿੰਡਾ ਬਦਲ ਗਿਆ। ਜਿੱਥੇ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਕਹਿੰਦੇ ਹੋਣਗੇ, ਜਦ ਆਪਣੇ ਬੱਚੇ ਜਿਹੜਾ ਹਮੇਸ਼ਾ ਆਪਣੇ ਵਿੱਚ ਨੁਕਸ ਕੱਢਦੇ ਨੇ, ਜਦੋਂ ਤੁਹਾਡੇ ਕੰਮਾਂ 'ਚ ਮੋਹਰ ਲਾਉਂਦੇ ਨੇ, ਤਾਂ ਫਿਰ ਹੌਸਲਾ ਹੋਰ ਵੱਧਦਾ ਹੈ। ਸੋ ਇਹ ਰਲ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਜਿੱਥੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬਠਿੰਡੇ ਨੂੰ ਸਵਾਰਿਆ। ਜੇ ਆਪਾਂ ਸ਼ੁਰੂਆਤ ਕਰੀਏ ਕਿ ਤੁਹਾਡਾ ਦਿਨ ਚੜ੍ਹਦਾ ਹੈ, ਤੁਸੀਂ ਜੌਗਰ ਪਾਰਕ ਜਾਂਦੇ ਹੋ, ਉਹ ਦਾਦੀ ਪੋਤੀ ਪਾਰਕ ਜਾਂਦੇ ਹੋ, ਉਹ ਕਰਨ ਦਾ ਤੁਸੀਂ ਸੇਵਾ ਦਾ ਮਾਣ ਬਖਸ਼ਿਆ। ਉਹਦੇ ਬਾਅਦ ਮੇਰੇ ਵਪਾਰੀ ਵੀਰ ਇੱਥੇ ਨੇ, ਇਹ ਆਪਣੇ ਕੰਮਾਂ 'ਚ ਜਾਂਦੇ ਨੇ। ਪੰਦਰਾਂ ਸਾਲ ਪਹਿਲੇ ਕਿਵੇਂ ਤੁਹਾਡੇ ਇੱਥੇ ਲੰਬੇ ਲੰਬੇ ਬਿਜਲੀ ਦੇ ਕੱਟ ਲੱਗਦੇ ਸੀਗੇ ਤੇ ਹਰੇਕ ਵਪਾਰੀ, ਹਰੇਕ ਦੁਕਾਨਦਾਰ ਆਪਦੇ ਘਰ ਦੁਕਾਨ 'ਚ ਜਨਰੇਟਰ ਚਲਾਉਂਦਾ ਸੀ, ਦਫ਼ਤਰ 'ਚ ਜਨਰੇਟਰ ਦਾ ਖੜਕਾ ਵੀ ਹੁੰਦਾ ਸੀ ਤੇ ਖਰਚਾ ਵੀ ਹੁੰਦਾ ਸੀ। ਤੇ ਫਿਰ ਪ੍ਰਧਾਨ ਸਾਹਿਬ ਤੇ ਬਾਦਲ ਸਾਹਿਬ ਦਾ ਸ਼ੁਕਰਾਨਾ, ਜਿਨ੍ਹਾਂ ਨੇ ਇੰਨਾ ਬਿਜਲੀ ਸਰਪਲਸ ਕਰਤੀ ਕਿ ਮੇਰੇ ਵਪਾਰੀ ਵੀਰਾਂ ਨੇ ਆਪ ਦਾ ਜਨਰੇਟਰ ਸੈੱਟ ਵੇਚਣੇ ਸ਼ੁਰੂ ਕਰਤੇ, ਕਿਉਂਕਿ ਕਦੇ ਬਿਜਲੀ ਦੇ ਕੱਟ ਹੀ ਨਹੀਂ ਲੱਗਦੇ ਸੀ। ਬਾਦਲ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਤੁਹਾਡੀ ਚੁੰਗੀ ਮਾਫ ਕੀਤੀ। ਸੁਖਬੀਰ ਜੀ ਨੇ ਇੰਸਪੈਕਟਰ ਰਾਜ ਖਤਮ ਕੀਤਾ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇੰਸ਼ੋਰੈਂਸ ਸਕੀਮ ਲਾ ਕੇ ਸਾਡੇ ਦੁਕਾਨਦਾਰ ਭਰਾਵਾਂ ਵਾਸਤੇ ਵੀ ਉਹਨਾਂ ਨੂੰ ਇੱਕ ਮਦਦ ਦਿੱਤੀ ਜਾਏ। ਫਿਰ ਮੇਰੇ ਵਪਾਰ ਵੀਰ ਵਪਾਰੀ ਵੀਰਾਂ ਨੇ ਕਿਹਾ ਕਿ ਬੀਬਾ ਜੀ, ਅਸੀਂ ਦਿੱਲੀ ਜਾਂਦੇ ਹਾਂ, ਵਪਾਰ ਵਾਸਤੇ ਕੋਈ ਸਿੱਧੀ ਟ੍ਰੇਨ ਨਹੀਂ ਚੱਲਦੀ, ਤੇ ਫਿਰ ਤੁਹਾਡੇ ਵਾਸਤੇ ਸ਼ਤਾਬਦੀ ਚਲਾਤੀ ਤੇ ਨਾਲ ਦੀ ਨਾਲ ਹਵਾਈ ਅੱਡਾ ਚਲਾ ਕੇ ਤੁਹਾਡੀ ਫਲਾਈਟਾਂ ਵੀ ਚਲਾਤੀਆਂ। ਇਹ ਵੀ ਸੋਚਿਆ ਕਿ ਸਾਡਾ ਹਿੰਦੂ ਭਾਈਚਾਰਾ ਜਿਹੜੇ ਮਾਤਾ ਵੈਸ਼ਨੋ ਦੇਵੀ ਮਥੁਰਾ ਟੇਕਣ ਜਾ ਟੇਕਣਾ ਚਾਹੁੰਦੇ ਨੇ, ਉਹਨਾਂ ਵਾਸਤੇ ਜੰਮੂ ਵਾਸਤੇ ਵੀ ਫਲਾਈਟ ਚਲਾਤੀ। ਕੋਸ਼ਿਸ਼ ਤਾਂ ਮੈਂ ਨੰਦੇੜ ਸਾਹਿਬ ਵਾਸਤੇ ਵੀ ਕੀਤੀ ਸੀ, ਲੇਕਿਨ ਕੁਝ ਕਾਰਨਾਂ ਕਰਕੇ ਉਹ ਰਹਿ ਗਿਆ। ਅਧੂਰਾ ਕੰਮ ਹੈ ਜਿਹਨੂੰ ਆਪਾਂ ਅੱਗੇ ਜਾ ਕੇ ਪੂਰਾ ਕਰਨਾ ਹੈ। ਸੋ ਹਰ ਪੱਖੋਂ ਮੈਂ ਕਹਿ ਸਕਦੀ ਹਾਂ, ਜਿੱਥੇ ਭਾਵੇਂ ਪਾਰਕ ਹੋਣ, ਭਾਵੇਂ ਤੁਹਾਡੀ ਫਲਾਈਟਾਂ ਹੋਣ, ਭਾਵੇਂ ਆ ਵੱਡੀਆਂ ਵੱਡੀਆਂ ਰਿਫਾਈਨਰੀਆਂ ਆਈਆਂ, ਸੈਂਟਰਲ ਯੂਨੀਵਰਸਿਟੀ ਆਈ, ਏਮਜ਼ ਆਏ, ਅੱਜ ਇਹਨਾਂ ਸਾਰੀ ਚੀਜ਼ਾਂ ਦੇ ਆਉਣ ਦੇ ਨਾਲ ਇਹ ਫਾਟਕਾਂ ਦਾ ਸ਼ਹਿਰ ਪੁੱਲਾਂ ਦੇ ਸ਼ਹਿਰ ਦੇ ਨਾਮ ਤੋਂ ਮੰਨਿਆ ਜਾਂਦਾ ਹੈ। ਤੇ ਜਿੱਥੇ ਰੋਜ਼ਗਾਰ ਵਧਿਆ, ਵਪਾਰ ਵਧਿਆ, ਇਸ ਸ਼ਹਿਰ ਦੀ ਇਕਨੋਮੀ ਵਧੀ, ਇਹੋ ਜਿਹੀ ਇਕਨੋਮੀ ਵਧੀ ਕਿ ਅੱਜ ਹੀ ਮੈਂ ਕਿਸੇ ਨੂੰ ਪੁੱਛ ਰਹੀ ਸੀ, ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਇਰਦ ਗਿਰਦ ਇਲਾਕੇ ਵਿੱਚ ਬਾਈ ਨਵੀਂ ਕਾਲੋਨੀਆਂ ਬਣ ਰਹੀਆਂ ਨੇ, ਬਾਈ। ਤੇ ਕਾਲੋਨੀਆਂ ਬਣਨ ਦਾ ਮਤਲਬ ਕਿ ਲੋਕੀ ਇਸ ਇਲਾਕੇ ਵਿੱਚ ਆ ਰਹੇ ਨੇ ਤੇ ਇਸ ਇਲਾਕੇ ਦੀ ਤਰੱਕੀ ਹੋ ਰਹੀ ਹੈ। ਆਹ ਸਿਹਰਾ ਤੁਹਾਨੂੰ ਜਾਂਦਾ ਹੈ ਕਿ ਤੁਸੀਂ ਅਕਾਲੀ ਦਲ ਦੇ ਉੱਤੇ ਭਰੋਸਾ ਕੀਤਾ, ਬਾਦਲ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਬਾਰ-ਬਾਰ ਤੁਸੀਂ ਆਸ਼ੀਰਵਾਦ ਦਿੱਤਾ। ਜਿੱਥੇ ਮੈਨੂੰ ਮਾਣ ਹੈ ਕਿ ਤੁਸੀਂ ਹਮੇਸ਼ਾ ਸਾਡੇ ਕੀਤੇ ਹੋਏ ਕੰਮਾਂ ਦੇ ਉੱਤੇ ਮੋਹਰ ਲਾਓਗੇ, ਉੱਥੇ ਮੈਨੂੰ ਦੁੱਖ ਜ਼ਰੂਰ ਇਸ ਗੱਲ ਦਾ ਹੈ ਕਿ ਪੰਜ ਸੱਤ ਸਾਲਾਂ 'ਚ ਜਦੋਂ ਤੋਂ ਸਰਕਾਰ ਬਦਲੀ ਹੈ ਤੇ ਅੱਜ ਭਾਈਵਾਲ ਝੂਠੀ ਪਾਰਟੀਆਂ ਪੰਜਾਬ ਦੇ ਉੱਤੇ ਝੂਠ ਦੀ ਬੁਨਿਆਦ ਰੱਖ ਕੇ ਇਹਨਾਂ ਨੇ ਸੱਤਾ ਹਾਸਿਲ ਕੀਤੀ ਹੈ। ਅੱਜ ਮੇਰੇ ਬਠਿੰਡੇ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਕਾਨੂੰਨ ਵਿਵਸਥਾ ਦੀ। ਪਰਸਰਾਮ ਨਗਰ 'ਚ ਕੁਝ ਹੀ ਦਿਨ ਪਹਿਲੇ ਆਪਦੇ ਘਰੋਂ ਬਾਹਰ ਨਿਕਲ ਰਹੀ ਮੇਰੀ ਭੈਣ, ਉਹਦੀ ਦੋਵੇਂ ਕੰਨਾਂ ਦੀ ਬਾਲੀਆਂ ਜਿਹੜਾ ਲੁੱਟ ਕੇ ਲੈ ਗਏ। ਕੈਮਰਾ ਉਹਨਾਂ ਦੇ ਘਰ 'ਚ ਇੰਸਟਾਲ ਸੀਗਾ, ਕੈਮਰਾ 'ਚ ਸਾਰੀ ਰਿਕਾਰਡਿੰਗ ਹੋ ਗਈ, ਲੇਕਿਨ ਕਿਸੇ ਨੂੰ ਅੱਜ ਤਾਈਂ ਫੜਿਆ ਨਹੀਂ ਗਿਆ। ਇਹ ਆਮ ਚੀਜ਼ ਰੋਜ਼ ਹੀ ਹੁੰਦੀਆਂ ਨੇ, ਦਿਨ ਤੇ ਕਈ ਵਾਰੀ ਹੁੰਦੀਆਂ ਨੇ। ਪਰਸੋਂ ਹੀ ਮਸਜਿਦ ਦੇ ਨੇੜੇ ਇੱਕ ਦੁਕਾਨਦਾਰ ਦੇ ਸੋਨੇ ਦੀ ਦੁਕਾਨ ਨੂੰ ਸ਼ਰੇਆਮ ਲੁੱਟਿਆ ਗਿਆ। ਭਾਵੇਂ ਅਸੀਂ ਇੱਥੇ ਮਾਲ ਰੋਡ 'ਚ ਬੈਠੇ ਹਾਂ ਤੇ ਮਾਲ ਐਸੋਸੀਏਸ਼ਨ ਦਾ, ਮਾਲ ਰੋਡ ਦੇ ਪ੍ਰਧਾਨ ਸਾਹਿਬ ਮੇਲਾ ਜੀ ਦਾ ਦਿਨ ਦਿਹਾੜੇ ਜਿਸ ਤਰੀਕੇ ਦੇ ਨਾਲ ਕਤਲ ਹੋਇਆ, ਅੱਜ ਤਾਈਂ ਕੋਈ ਫੜਿਆ ਨਹੀਂ ਗਿਆ। ਕਾਨੂੰਨ ਵਿਵਸਥਾ ਦਾ ਤਾਂ ਆਹ ਹਾਲ ਹੈਗਾ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ, ਫਿਰੌਤੀਆਂ, ਕਤਲ, ਇਹ ਇੰਨਾ ਆਮ ਹੋ ਗਿਆ ਹੈ ਕਿ ਨਾ ਤਾਂ ਸਰਕਾਰ ਨੂੰ ਪਰਵਾਹ ਤੇ ਨਾ ਹੀ ਪ੍ਰਸ਼ਾਸਨ ਨੂੰ ਤੇ ਨਾ ਹੀ ਪੁਲਿਸ ਨੂੰ। ਆ ਭਾਵੇਂ ਭੁੱਚੋ ਮੰਡੀ ਦੇਖ ਲਓ, ਜਿੱਥੇ ਉਹਨਾਂ ਨੇ ਆਪਣੇ ਮੰਡੀ ਵਾਲਿਆਂ ਨੇ ਆਪਣੇ ਸ਼ਟਰ ਥੱਲੇ ਕਰਤੇ ਕਿ ਅੱਕ ਗਏ ਅਸੀਂ ਹੁਣ ਚੋਰੀਆਂ ਚਕੇਰੀਆਂ ਤੋਂ। ਧਰਨਾ ਮਾਰਿਆ ਪੁਲਿਸ ਸਟੇਸ਼ਨ ਦੇ ਸਾਹਮਣੇ ਤੇ ਐਮਐਲਏ ਸਾਹਿਬ ਆ ਕੇ ਧਰਨੇ 'ਚ ਬਹਿ ਗਏ। ਉਹਨਾਂ ਦੇ ਵੀ ਹੱਥ ਖੜੇ ਸੀ। ਗੈਂਗਸਟਰ ਆਇਆ, ਛੇ ਗੋਲੀਆਂ ਫਾਇਰ ਕਰਕੇ ਤੁਰ ਗਿਆ ਤੇ ਪੁਲਿਸ ਕਹਿੰਦੀ ਸਾਡੇ ਹੱਥ 'ਚ ਹੀ ਕੋਈ ਨਹੀਂ ਆਇਆ। ਨਾ ਪੁਲਿਸ ਕੁਝ ਕਰ ਸਕੀ, ਨਾ ਐਮਐਲਏ ਕੁਝ ਕਰ ਸਕਿਆ। ਤੇ ਆ ਹਰ ਮੰਡੀ ਦਾ ਇਹੀ ਹਾਲ ਹੋ ਰਿਹਾ ਹੈ। ਪੰਜਾਬ ਦੇ ਹਰ ਕੋਨੇ 'ਚ ਇਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ। ਕੌਣ ਜ਼ਿੰਮੇਵਾਰ ਹੈ? ਇਹ ਬਦਲਾਵ ਜਿਹੜਾ ਇਹ ਆਮ ਆਦਮੀ ਪਾਰਟੀ ਲੈ ਕੇ ਆਈ ਹੈ। ਅੱਜ ਦੁੱਖ ਹੁੰਦਾ ਹੈ ਕਿ ਮੇਰੀਆਂ ਭੈਣਾਂ, ਸਾਡੇ ਨੌਜਵਾਨ ਵੀਰ, ਸਾਰਾ ਸੂਬਾ ਤੇ ਬਠਿੰਡਾ ਸ਼ਹਿਰ ਖਾਸ ਤੌਰ ਤੇ ਨਸ਼ਿਆਂ ਤੋਂ ਇੰਨਾ ਦੁਖੀ ਹੈ ਕਿ ਘਰ ਘਰ, ਗਲੀ ਗਲੀ ਤਾਈਂ ਨਸ਼ੇ ਪਹੁੰਚਾਉਣ ਦਾ ਕੰਮ ਜਿਹੜਾ ਇਹ ਸਰਕਾਰ ਨੇ ਕੀਤਾ ਕਿ ਐਮਐਲਏ ਸਾਹਿਬ ਦੇ ਘਰ ਦੇ ਸਾਹਮਣੇ ਸ਼ਰੇਆਮ ਨਸ਼ੇ ਵਿਕਦੇ ਨੇ, ਉਹ ਵੀ ਨਹੀਂ ਰੋਕ ਸਕਦੇ। ਖੁੱਡੀਆਂ ਸਾਹਿਬ ਦੇ ਪਿੰਡ 'ਚ ਉਹਨਾਂ ਦੇ ਨੱਕ ਦੇ ਥੱਲੇ ਨਸ਼ੇ ਵਿਕਦੇ ਨੇ, ਨੌਜਵਾਨ ਮੁੰਡੇ ਮਰਦੇ ਨੇ, ਤਾਂ ਪਿੰਡ ਤੱਕ ਦਾ ਨਸ਼ਾ ਨਹੀਂ ਰੋਕ ਸਕਦੇ। ਅੱਜ ਇਹ ਨਸ਼ੇ ਦਾ ਇੰਨਾ ਬੁਰਾ ਹਾਲ ਹੈ ਕਿ ਧੋਬੀਆਨਾ ਬਸਤੀ ਦੇ ਸਭ ਤੋਂ ਵੱਧ ਜਿੱਥੇ ਨਸ਼ੇ ਵਿਕਦੇ ਨੇ, ਸਭ ਤੋਂ ਵੱਧ ਨੌਜਵਾਨਾਂ ਦੀ ਮੌਤਾਂ ਵੀ ਇੱਥੇ ਹੋ ਰਹੀਆਂ ਨੇ। ਹਰ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ, ਕਿਉਂਕਿ ਆ ਆਮ ਆਦਮੀ ਦੀ ਸਰਕਾਰ, ਬੇਈਮਾਨ ਮੁੱਖ ਮੰਤਰੀ ਮਗਰਮੱਛਾਂ ਨੂੰ ਫੜ ਨਹੀਂ ਰਿਹਾ। ਮਗਰਮੱਛਾਂ ਦੇ ਨਾਲ ਇਹਨਾਂ ਨੇ ਮਹੀਨੇ ਬੰਨ੍ਹ ਛੱਡੇ ਨੇ, ਪੈਸੇ ਦਿਓ, ਜਾਓ ਨਸ਼ੇ ਵੇਚੋ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਇਹ ਬਦਲਾਵ ਆਇਆ ਕਿ ਸਰਕਾਰ ਖੁਦ ਨਸ਼ੇ ਵੇਚ ਕੇ ਕਮਾਈਆਂ ਕਰ ਰਹੀ ਹੈ। ਇਹ ਬਦਲਾਵ ਪੰਜਾਬ 'ਚ ਆ ਗਿਆ। ਸਭ ਤੋਂ ਵੱਡਾ ਮੁੱਦਾ ਦੁਕਾਨਦਾਰਾਂ ਦਾ ਪਾਰਕਿੰਗ ਦਾ ਮੁੱਦਾ, ਜਿਹੜਾ ਇੱਕ ਗੁੰਡਾਗਰਦੀ ਚੱਲ ਰਹੀ ਹੈ ਬਠਿੰਡੇ 'ਚ। ਭਾਵੇਂ ਕੋਈ ਦੋ ਮਿੰਟਾਂ ਵਾਸਤੇ ਦਵਾਈ ਖੜਨ ਲੈਣ ਵਾਸਤੇ ਵੀ ਖੜ ਜਾਏ, ਉਹ ਗੱਡੀ ਗਈ। ਇਹ ਅੱਠ ਸੌ ਰੁਪਏ ਦਾ ਗੁੰਡਾ ਟੈਕਸ ਕਾਂਗਰਸੀ ਸ਼ੁਰੂ ਕਰਕੇ ਗਏ ਸੀ ਤੇ ਆਮ ਆਦਮੀ ਪਾਰਟੀ ਨੇ ਇਹੋ ਜਿਹਾ ਗੁੰਡਾ ਟੈਕਸ ਕਰਤਾ ਹੈ ਕਿ ਸਾਰਿਆਂ ਦੇ ਨੱਕ 'ਚ ਦਮ, ਨਾ ਦੁਕਾਨਦਾਰ ਖੁਸ਼ ਤੇ ਨਾ ਉਹਦੇ ਕੋਲ ਕੋਈ ਗ੍ਰਾਹਕ ਆਏ, ਕਿਉਂਕਿ ਗੱਡੀ ਤਾਂ ਬਾਅਦ ਨੂੰ ਖੜੀ ਕਰੂਗਾ, ਪਹਿਲੇ ਚੱਕ ਕੇ ਲੈ ਜਾਣਗੇ। ਹਰ ਪੱਖੋਂ ਇੱਥੇ ਗੁੰਡਾਗਰਦੀ ਚੱਲ ਰਹੀ ਹੈ, ਲੇਕਿਨ ਇਹਦਾ ਹੱਲ ਕੋਈ ਨਹੀਂ ਕਰ ਰਿਹਾ। ਜਿਹੜੇ ਇਸ ਸੂਬੇ ਦੇ, ਇਸ ਮੰਡੀ ਦੇ, ਇਸ ਸ਼ਹਿਰ ਦੇ, ਆਪਣੇ ਹਲਕੇ 'ਚ ਇੱਕ ਇੱਕ ਸ਼ਹਿਰ, ਇੱਕ ਇੱਕ ਮੰਡੀ ਤੇ ਸੁਖਬੀਰ ਜੀ ਨੇ ਸਾਰੇ ਪੰਜਾਬ 'ਚ ਸੀਵਰ, ਵਾਟਰ ਸਪਲਾਈ, ਗਲੀ ਨਾਲੀਆਂ, ਬਿਜਲੀ, ਆਹ ਸਾਰਾ ਕੰਮ ਕਰਨ ਵਾਸਤੇ ਕਰੋੜਾਂ ਰੁਪਏ ਖਰਚੇ। ਕਰੋੜਾਂ ਰੁਪਏ ਖਰਚ ਕੇ ਤੁਹਾਡੇ ਸ਼ਹਿਰ ਦਾ ਸੀਵਰ ਠੀਕ ਕੀਤਾ ਤੇ ਅੱਜ ਇੰਨੀ ਦੁੱਖ ਹੁੰਦੀ ਹੈ, ਪਰਸਨਾਮ ਨਗਰ, ਅਜੀਤ ਨਗਰ, ਬਲਰਾਜ ਨਗਰ, ਇਹੋ ਜਿਹੇ ਸੀਵਰ ਦੇ ਹਾਲਾਤ ਪੈਦਾ ਹੋ ਗਏ ਨੇ ਕਿ ਲੋਕਾਂ ਬੇਹਾਲ ਧਰਨੇ 'ਚ ਬੈਠੇ ਨੇ ਤੇ ਪੀਣ ਦੇ ਪਾਣੀ ਦੇ ਨਾਲ ਵੀ ਸੀਵਰ ਦੀ ਮਿਕਸਿੰਗ ਹੋ ਰਹੀ ਹੈ।
ਇਹ ਇਕੱਲੇ ਤੁਹਾਡੇ 'ਚ ਨਹੀਂ, ਹਰ ਮੰਡੀ 'ਚ ਆਹੀ ਹਾਲ ਹੈ। ਮੇਰੇ ਮੌੜ ਮੰਡੀ ਦੇ ਲੋਕਾਂ ਨੇ, ਮੈਂ ਕਹਿੰਦੀ ਹਾਂ ਬਹਾਦਰ ਸਾਡੇ ਹਿੰਦੂ ਭਾਈਚਾਰਾ, ਜਿਨ੍ਹਾਂ ਨੇ ਮੁੱਖ ਮੰਤਰੀ ਨੂੰ ਇਹੋ ਭਜਾਇਆ ਮੌੜ ਮੰਡੀ ਤੋਂ। ਕਹਿੰਦੇ ਪਾਣੀ, ਬੀਬੀਆਂ ਕਹਿੰਦੀ ਆ ਪਾਣੀ ਸਾਡੇ ਦੋ ਘੁੱਟ ਪੀ ਕੇ ਦੇਖ ਜਿਹੜਾ ਅਸੀਂ ਪੀਂਦੇ ਹਾਂ। ਸੀਵਰ ਦਾ ਬੁਰਾ ਹਾਲ, ਧਰਨਾ ਮੌੜ ਮੰਡੀ 'ਚ, ਧਰਨਾ ਮਾਨਸੇ 'ਚ, ਧਰਨਾ ਭੁੱਚੋ 'ਚ, ਇੱਥੇ ਤਾਂ ਰੋਜ਼ ਹੀ ਧਰਨੇ ਲੱਗੇ, ਇਹ ਹਾਲ ਹੋਇਆ ਪਿਆ। ਲੇਕਿਨ ਇਸ ਸਰਕਾਰ ਨੂੰ ਨਾ ਤੁਹਾਡੀ ਸੀਵਰ ਦੀ ਪਰਵਾਹ, ਨਾ ਤੁਹਾਡੇ ਨਸ਼ੇ। ਰੋਡ ਸ਼ੋਅ ਕਰਨ ਜਾਂਦਾ ਹੈ ਮੁੱਖ ਮੰਤਰੀ, ਬੋਰਡ ਲੱਗੇ ਲੋਕਾਂ ਨੇ ਲਾ ਛੱਡੇ, ਨਸ਼ਾ ਇੱਥੇ ਵਿਕਦਾ ਹੈ। ਨਸ਼ੇ ਦੀ ਗੱਲ ਨਹੀਂ ਕਰਦਾ, ਕਿਕਲੀਆਂ ਯਾਦ ਆਉਂਦੀਆਂ। ਆਂਦਾ ਇੱਥੇ ਕੇਜਰੀਵਾਲ, ਕਹਿੰਦਾ ਹਰਸਿਮਰਤ ਤਾਂ ਕਦੇ ਨਜ਼ਰ ਨਹੀਂ ਆਈ। ਆ ਖੁੱਡੀਆਂ ਸਾਹਿਬ ਦੋ ਦੋ ਵਜੇ ਤੇ ਤੁਹਾਡੀ ਗਲੀਆਂ 'ਚ ਫਿਰਦੇ ਨੇ। ਇਹ ਸ਼ਰੇਆਮ ਝੂਠਿਆਂ ਦੀ ਪਾਰਟੀ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਚਲੋ ਬਚਾਈਏ ਪੰਜਾਬ ਨੂੰ, ਬਚਾਈਏ ਬਠਿੰਡੇ ਨੂੰ, ਬਚਾਈਏ ਆਪਣੇ ਬੱਚਿਆਂ ਦੇ ਭਵਿੱਖ ਨੂੰ। ਆ ਝੂਠੀ ਪਾਰਟੀਆਂ ਨੂੰ ਇਹਨਾਂ ਤੇਰਾਂ ਵਿੱਚੋਂ ਇਹਨਾਂ ਦੋਵਾਂ ਦੇ ਜ਼ੀਰੋ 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 ਕਰਕੇ ਤਕੜੀ ਦੇ ਤੇਰਾਂ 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 ਕਰ ਦੋ ਤੇ ਦੇਖੋ ਕਿਵੇਂ ਪੰਜਾਬ ਦੀ ਨੁਹਾਰ ਬਦਲਦੀ ਹੈ। ਬਠਿੰਡੇ ਦੇ ਗਾਂਵ ਵਾਸਤੇ ਵੀ ਵੱਡੇ ਵੱਡੇ ਸੁਪਨੇ। ਇਹ ਏਅਰਪੋਰਟ ਡੋਮੈਸਟਿਕ ਹੋ ਕੇ ਰਹਿ ਗਿਆ ਸੀ ਤੇ ਇਹਨੂੰ ਇੰਟਰਨੈਸ਼ਨਲ ਬਣਾਉਣਾ ਚਾਹੁੰਦੇ ਆ। ਵਿਦੇਸ਼ਾਂ ਤੋਂ, ਦੇਸ਼ਾਂ ਦੇ ਕੋਨੇ-ਕੋਨੇ ਤੋਂ ਲੋਕੀ ਆ ਕੇ ਇੱਥੇ ਇਲਾਜ ਕਰਾਉਣ, ਇੱਕ ਮੈਡੀਕਲ ਹੱਬ ਬਣੇ। ਆ ਸੈਂਟਰਲ ਯੂਨੀਵਰਸਿਟੀ, ਟੈਕਨੀਕਲ ਯੂਨੀਵਰਸਿਟੀ, ਇੱਥੇ ਇੱਕ ਐਜੂਕੇਸ਼ਨਲ ਹੱਬ ਬਣੇ, ਇੱਥੇ ਇੱਕ ਰਿਲੀਜੀਅਸ ਹੱਬ ਵੀ ਬਣੇ। ਰਿਫਾਈਨਰੀ ਵਰਗੇ ਹੋਰ ਵੱਡੀ ਇੰਡਸਟਰੀ ਇੱਥੇ ਆਏ ਤਾਂ ਕਿ ਹੋਰ ਵੀ ਨੌਜਵਾਨਾਂ ਨੂੰ ਰੋਜ਼ਗਾਰ ਦਾ ਸਾਧਨ ਮਿਲੇ। ਇੱਥੇ ਏਅਰਪੋਰਟ 'ਚ ਟ੍ਰੇਨਿੰਗ ਸੈਂਟਰ ਬਣੇ ਪਾਇਲਟਸ ਤੇ ਏਅਰ ਹੋਸਟੈਸ ਵਾਸਤੇ, ਤੇ ਇਸੇ ਤਰ੍ਹਾਂ ਡਿਫੈਂਸ ਅਕੈਡਮੀ ਬਣੇ ਤਾਂ ਕਿ ਸਾਡੀ ਧੀਆਂ ਵੀ, ਕੁੜੀਆਂ ਵਾਸਤੇ, ਤਾਂ ਕਿ ਉਹ ਵੀ ਟ੍ਰੇਨਿੰਗ ਲੈ। ਬਥੇਰੀ ਚੀਜ਼ਾਂ ਨੇ। ਹਨੇਰਾ ਹੋ ਰਿਹਾ, ਮੈਨੂੰ ਪਹਿਲੇ ਹੀ ਪ੍ਰਧਾਨ ਜੀ ਨੇ ਕਿਹਾ ਸੀ ਬਾਹਲਾ ਲੰਬਾ ਨਾ ਬੋਲੀਂ, ਕਿਉਂਕਿ ਇਹਨਾਂ ਨੇ ਬੋਲਣਾ ਹੈ। ਸੋ ਮੇਰੇ ਬਾਰੇ ਤੁਹਾਨੂੰ ਦੱਸਣ ਦੀ ਲੋੜ ਨਹੀਂ, ਬਸ ਇਹੀ ਕਹਿ ਸਕਦੀ ਹਾਂ ਕਿ ਪਰਿਵਾਰ ਦੀ ਤਰ੍ਹਾਂ ਤੁਹਾਡੇ ਵਾਸਤੇ ਸੇਵਾ ਕੀਤੀ ਇਮਾਨਦਾਰੀ ਦੇ ਨਾਲ। ਪੰਦਰਾਂ ਸਾਲਾਂ 'ਚ ਨਾ ਕਿਸੇ ਦੇ ਨਾਲ ਧੱਕਾ, ਨਾ ਕਿਸੇ ਦੇ ਉੱਤੇ ਪੁਰਚਾ, ਨਾ ਕਿਸੇ ਦੇ ਕੰਮ 'ਚ ਕਬਜ਼ਾ ਤੇ ਨਾ ਦਵਾਨੀ ਦਾ ਲੈਣ ਦੇਣ। ਇੱਕ ਸੇਵਾ ਸਮਝ ਕੇ ਤੁਹਾਡੀ ਸੇਵਾ ਕੀਤੀ ਹੈ। ਅੱਜ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਇਸ ਸੇਵਾ ਦਾ ਮੁੱਲ ਪਾ ਦਿਓ, ਇੰਨੀ ਵੋਟਾਂ ਦੇ ਨਾਲ ਕਾਮਯਾਬ ਕਰ ਦਿਓ ਕਿ ਮੈਂ ਪਿਛਲੇ ਤਿੰਨ ਵਾਰੀ ਨਿਰਾਸ਼ ਹੋ ਕੇ ਗਈ ਹਾਂ, ਇਸ ਵਾਰੀ ਤਕੜੀ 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 ਕਰਕੇ ਬਠਿੰਡਾ ਕਹਿ ਦੇ ਕਿ ਬੀਬਾ ਕਿ ਬਠਿੰਡਾ ਮੈਨੂੰ ਕਹਿ ਦੇ ਬੀਬਾ, ਸਾਰਾ ਬਠਿੰਡਾ ਤੇਰਾ, ਤੇਰਾ, ਤੇਰਾ। ਤੇ ਉਹ ਜਿਹੜੇ ਆਂਦੇ ਨੇ ਇੱਥੇ ਵੋਟਾਂ ਦੇ ਵੇਲੇ ਤੁਹਾਨੂੰ ਸ਼ਕਲ ਦਿਖਾ ਕੇ ਉਹ ਫੁਰਰ ਹੋ ਜਾਂਦੇ ਨੇ, ਮੁੜ ਕੇ ਨਜ਼ਰ ਨਹੀਂ ਆਉਂਦੇ। ਇਹਨਾਂ ਨੂੰ ਵੀ ਜਵਾਬ ਮਿਲ ਜਾਏ, ਘਰੇ ਬੈਠ ਕੇ ਜ਼ੀਰੋ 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 ਗਿਣਦੇ ਰਹਿਣ। ਇਹੋ ਜਿਹਾ ਰਿਜ਼ਲਟ ਚਾਰ ਤਰੀਕ ਨੂੰ ਦੇ ਦਿਓ।
ਸਾਰੇ ਵਰਕਰਾਂ ਨੂੰ ਬੇਨਤੀ ਕਰਦੀ ਹਾਂ, ਲਾ ਦਿਓ ਅਖੀਰ ਦਾ ਪੂਰਾ ਜ਼ੋਰ। ਕੁਝ ਚੰਦ ਘੰਟਿਆਂ ਦੀ ਗੇਮ ਹੈਗੀ, ਪੂਰਾ ਜ਼ੋਰ ਲਾ ਦਿਓ ਤੇ ਬੱਲੇ ਬੱਲੇ ਕਰਕੇ ਆਪਾਂ ਬਠਿੰਡਾ ਵਾਸਤੇ ਰਲ ਮਿਲ ਕੇ ਇਸ ਸ਼ਹਿਰ ਨੂੰ ਹੋਰ ਅੱਗੇ ਲੈ ਕੇ ਜਾਈਏ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਠਿੰਡਾ ਸ਼ਹਿਰ ਨਿਵਾਸੀਓ, ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਚਾਰ ਮਹੀਨਿਆਂ ਤੋਂ ਮੈਂ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬ ਬਚਾਓ ਯਾਤਰਾ ਰਾਹੀਂ ਮੈਂ ਪਿੰਡਾਂ 'ਚ ਗਿਆ, ਸ਼ਹਿਰਾਂ 'ਚ ਗਿਆ, ਮੰਡੀਆਂ 'ਚ ਗਿਆ। ਮੈਂ ਇੱਕ ਗੱਲ ਦੇਖੀ, ਲੋਕਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਤੇ ਨਫ਼ਰਤ ਝਾੜੂ ਵਾਲੀ ਪਾਰਟੀ ਤੇ ਹੈ। ਇਹਨਾਂ ਝਾੜੂ ਵਾਲਿਆਂ ਨੇ ਇੰਨਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਅੱਜ ਪੰਜਾਬ ਦੀ ਹਾਲਤ ਹੀ ਵਿਗਾੜ ਦਿੱਤੀ। ਅੱਜ ਨਸ਼ਾ ਘਰ ਘਰ ਫੈਲ ਗਿਆ ਤੇ ਨਸ਼ਾ ਘਰ ਘਰ ਫੈਲਣ ਦੇ ਮਗਰ ਬਹੁਤ ਵੱਡਾ ਹੱਥ ਇਹਨਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਤੇ ਇਹਨਾਂ ਦੇ ਐਮਐਲਏਆਂ ਦਾ ਹੈ। ਮੈਂ ਪੁਲਿਸ ਵਾਲਿਆਂ ਨਾਲ ਪੁੱਛਿਆ ਕਿ ਇੰਨਾ ਨਸ਼ਾ ਕਿਉਂ ਫੈਲ ਗਿਆ, ਤੇ ਮੈਨੂੰ ਕਹਿੰਦੇ ਅਸੀਂ ਕੀ ਕਰੀਏ, ਜਿਹੜੇ ਝਾੜੂ ਵਾਲੇ ਲੀਡਰ ਹੈ ਤੇ ਇਹਨਾਂ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਇਹਨਾਂ ਨਸ਼ੇ ਵੇਚਣ ਵਾਲੇ ਤੋਂ ਤੇ ਉਹ ਸਾਨੂੰ ਫੜ ਨਹੀਂ ਦਿੰਦੇ। ਜਿਹੜੀ ਸਰਕਾਰ ਆਪ ਵਿਕਾਉਣ ਲੱਗ ਜੇ, ਉਹ ਤੋਂ ਮਾੜੀ ਸਰਕਾਰ ਕੀ ਹੋ ਸਕਦੀ ਹੈ? ਇਸ ਕਰਕੇ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹਣਾ, ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਆਪਣੇ ਨੌਜਵਾਨੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਤੇ ਮੈਂ ਇੱਕ ਗੱਲ ਦਾ ਅੱਜ ਐਲਾਨ ਕਰਦਾ, ਜਦੋਂ ਸਾਡੀ ਸਰਕਾਰ ਆਈ, ਅਕਾਲੀ ਦਲ ਦੀ ਸਰਕਾਰ ਆਈ, ਇੱਕ ਕਾਨੂੰਨ ਬਣਾਵਾਂਗੇ ਕਿ ਜਿਹੜੇ ਨਸ਼ਾ ਵੇਚਣ ਵਾਲੇ ਹੋਣਗੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਊਗੀ। ਇੱਕ ਸਪੈਸ਼ਲ ਟ੍ਰਾਇਲ ਕੋਰਟ ਬਣਾਇਆ ਜਾਊਗਾ ਜਿਹੜਾ ਛੇ ਮਹੀਨੇ ਦੇ ਅੰਦਰ ਫੈਸਲਾ ਕਰੂਗਾ ਤੇ ਜਿੰਨੀ ਇਹਨਾਂ ਦੀ ਜਾਇਦਾਦ ਹੈ, ਆ ਨਸ਼ਾ ਵੇਚਣ ਵਾਲਿਆਂ ਦੇ ਘਰ ਹੈ, ਜਾਇਦਾਦ ਹੈ, ਸਾਰੇ ਦੀ ਕੁਰਕੀ ਕਰਕੇ ਸਰਕਾਰ ਟੇਕ ਓਵਰ ਕਰੂਗੀ, ਤਾਂ ਨੱਥ ਪਊਗੀ ਇਹਨਾਂ ਨਸ਼ੇ ਵੇਚਣ ਵਾਲਿਆਂ ਨੂੰ। ਦੂਜੀ ਗੱਲ, ਬਿਮਾਰੀ ਆਪਣੇ ਪੰਜਾਬ 'ਚ ਗੈਂਗਸਟਰਾਂ ਦੀ ਹੈ।
ਇੰਨੀ ਬੁਰਾ ਹਾਲ ਕਰਤਾ। ਮੈਂ ਜਿਹੜੇ ਵੀ ਸ਼ਹਿਰ ਜਾਣਾ, ਮੰਡੀ ਜਾਣਾ, ਆ ਗੈਂਗਸਟਰ ਫਿਰੌਤੀ ਲੈ ਰਹੇ ਹੈ, ਗੈਂਗਸਟਰ ਲੁੱਟ ਰਹੇ ਹੈ, ਗੈਂਗਸਟਰ ਗੋਲੀਆਂ ਮਾਰ ਕੇ ਲੋਕਾਂ ਨੂੰ ਮਾਰ ਰਹੇ ਹੈ। ਆ ਗੈਂਗਸਟਰ ਦਾ ਰਾਜ ਪੰਜਾਬ 'ਚ ਖਤਮ ਕਰਨਾ ਪੈਣਾ ਹੈ। ਆ ਗੈਂਗਸਟਰਾਂ ਦੀ ਪੈਦਾਵਾਰ ਵੀ ਇਹਨਾਂ ਕਾਂਗਰਸ ਤੇ ਝਾੜੂ ਵਾਲੀਆਂ ਸਰਕਾਰਾਂ ਨੇ ਕੀਤੀਆਂ। ਤੁਸੀਂ ਦੇਖਿਆ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਮੁੱਖ ਮੰਤਰੀ ਵੀ ਕੋਈ ਚੀਜ਼ ਨਹੀਂ, ਕੋਈ ਪੁੱਛਦਾ ਨਹੀਂ। ਅਕਾਲੀ ਦਲ ਦੇ ਰਾਜ ਦੇ ਦੌਰਾਨ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਇੱਥੇ ਲੁੱਟ ਖੋਹ ਕਰ ਲੇ। ਇਸ ਕਰਕੇ ਤੁਸੀਂ ਜਾਣਦੇ ਹੋ ਬਠਿੰਡੇ ਵਾਲਿਓ ਕੀ ਹਾਲਾਤ ਬਾਦਲ ਸਾਹਿਬ ਦੀ ਸਰਕਾਰ ਤੋਂ ਪਹਿਲੇ ਕੀ ਹਾਲਾਤ ਸੀ ਆਪਣੇ ਬਠਿੰਡੇ ਦੀ। ਇੱਥੇ ਨਾ ਗਲੀਆਂ ਨਹੀਂ ਸੀ, ਨਾ ਸੀਵਰੇਜ ਸੀ, ਲਾਈਨੋਂ ਪਾਰ ਕਿੰਨਾ ਬੁਰਾ ਹਾਲ ਸੀ। ਜਦੋਂ ਬਾਦਲ ਸਾਹਿਬ ਸਰਕਾਰ ਆਈ, ਅਸੀਂ ਕਰੋੜਾਂ ਰੁਪਏ ਲਾ ਕੇ ਇਸ ਬਠਿੰਡੇ ਸ਼ਹਿਰ ਨੂੰ ਖੜਾ ਕੀਤਾ, ਤੁਹਾਡੀਆਂ ਜ਼ਿੰਦਗੀਆਂ ਸੁਧਾਰੀਆਂ, ਇੱਥੇ ਸੀਵਰੇਜ, ਪੀਣ ਵਾਲਾ ਪਾਣੀ, ਗਲੀਆਂ, ਸਾਰਾ ਕੁਝ ਇੱਥੇ ਪਹੁੰਚਾਇਆ। ਪਰ ਤੁਸੀਂ ਫੈਸਲਾ ਗਲਤ ਕਰ ਗਏ, ਕਾਂਗਰਸ ਦੀ ਸਰਕਾਰ ਲਿਆਏ, ਉੱਥੇ ਹੀ ਕੰਮ ਰੁਕ ਗਿਆ ਤੇ ਉਹਦੇ ਬਾਅਦ ਝਾੜੂ ਵਾਲੇ ਆਏ, ਉਹਨਾਂ ਨੇ ਜਮਾਂ ਹੀ ਬਰਬਾਦ ਕਰ ਦਿੱਤਾ। ਬਠਿੰਡੇ ਸ਼ਹਿਰ ਵਿੱਚ ਤੁਸੀਂ ਦੇਖੋ ਕਿੰਨੀ ਤਰੱਕੀ ਆਈ। ਏਮਜ਼ ਵਰਗਾ ਹਸਪਤਾਲ, ਮੈਂ ਕਹਿੰਦਾ ਬੀਬਾ ਹਰਸਿਮਰਤ ਕੌਰ ਬਾਦਲ ਦੀ ਬਹੁਤ ਵੱਡੀ ਦੇਣ ਇਸ ਸ਼ਹਿਰ ਨੂੰ ਹੈ, ਇਲਾਕੇ ਨੂੰ ਹੈ, ਜਿੱਥੇ ਦਸ ਰੁਪਏ ਨਾਲ ਇਲਾਜ ਹੋ ਜਾਂਦਾ ਹੈ। ਹਿੰਦੁਸਤਾਨ ਦੇ ਸਭ ਤੋਂ ਬਿਹਤਰੀਨ ਡਾਕਟਰ ਇੱਥੇ ਹੈ। ਸੈਂਟਰਲ ਯੂਨੀਵਰਸਿਟੀਆਂ ਆ ਗਈਆਂ, ਕਾਲਜਸ ਆ ਗਏ, ਕੈਂਸਰ ਇੰਸਟੀਚਿਊਟ ਆ ਗਏ, ਸਟੇਡੀਅਮ ਆ ਗਏ, ਰਿਫਾਈਨਰੀਆਂ ਆ ਗਈਆਂ, ਥਰਮਲ ਪਲਾਂਟ ਆ ਗਏ। ਇੰਨੀ ਤਰੱਕੀ ਤੁਸੀਂ ਦੇਖੀ ਇਸ ਇਲਾਕੇ ਵਿੱਚ ਜਿੱਥੇ ਕੋਈ ਆਉਂਦਾ ਵੀ ਨਹੀਂ ਸੀ। ਤੁਸੀਂ ਜਾਣਦੇ ਹੋ ਪਹਿਲੇ ਬਿਜਲੀ ਦੇ ਕਿੰਨੇ ਕੱਟ ਲੱਗਦੇ ਸੀ। ਆ ਤਾਂ ਅਕਾਲੀ ਸਰਕਾਰ ਨੇ ਆ ਕੇ ਆ ਬਿਜਲੀ ਦਾ ਪ੍ਰਬੰਧ ਕੀਤਾ, ਥਰਮਲ ਪਲਾਂਟ ਲਾਏ ਤੇ ਅੱਜ ਤੁਹਾਡੇ ਘਰਾਂ 'ਚ ਬਿਜਲੀ ਆਉਣ ਲੱਗੀ ਹੈ। ਪਰ ਤੁਸੀਂ ਐਤਕੀਂ ਦੇਖ ਲਿਓ, ਪਿਛਲੇ ਸੱਤ ਸਾਲਾਂ ਦੇ ਅੰਦਰ ਇੱਕ ਵੀ ਨਵਾਂ ਥਰਮਲ ਪਲਾਂਟ ਨਹੀਂ ਬਣਿਆ, ਜਿਹਦੇ ਕਰਕੇ ਮੰਗ ਵੱਧ ਗਈ ਹੈ ਤੇ ਹੁਣ ਸ਼ਾਰਟੇਜ ਹੋ ਜਾਣੀ ਹੈ। ਤੇ ਬਠਿੰਡੇ ਵਾਲਿਓ, ਆ ਤਾਂ ਇਲੈਕਸ਼ਨ ਕਰਕੇ ਝਾੜੂ ਵਾਲੇ ਬਿਜਲੀ ਦੇ ਕੱਟ ਘੱਟ ਲਾ ਰਹੇ ਆ। ਦੋ ਤਰੀਕ ਦੇ ਬਾਅਦ ਦੇਖਿਓ ਕਿਵੇਂ ਇੱਥੇ ਅੱਠ ਅੱਠ ਦਸ ਦਸ ਘੰਟੇ ਕੱਟ ਲਾਉਣਗੇ, ਕਿਉਂਕਿ ਸਰਕਾਰ ਤਾਂ ਹੈ ਨਹੀਂ, ਕੋਈ ਪੁੱਛਦਾ ਨਹੀਂ, ਲੁੱਟ ਖੋਹ ਤੇ ਲੱਗੇ ਐ। ਜਿੰਨੀ ਕਰਪਸ਼ਨ, ਕੋਈ ਕੰਮ ਹੋਏ ਪੈਸੇ ਤੋਂ ਬਗੈਰ ਕੰਮ ਨਹੀਂ ਹੁੰਦਾ। ਐਨਐਸਓ ਨਹੀਂ, ਐਨਓਸੀ ਨਹੀਂ ਮਿਲਦੀਆਂ, ਦੂਜੀਆਂ ਕੋਈ ਕੰਮ ਕਰਨ ਵਾਸਤੇ ਕੱਲਾ ਪੈਸਾ, ਪੈਸਾ, ਪੈਸਾ। ਇਹ ਜਿਹੀ ਹਾਲਾਤ ਪੰਜਾਬ 'ਚ ਬਣਾ ਦਿੱਤੀ।
ਵੱਡੀ ਗੱਲ ਹੈ, ਆ ਸੂਬਾ ਪੰਜਾਬ ਦਾ, ਇੱਥੇ ਸਭ ਤੋਂ ਜ਼ਰੂਰੀ ਹੈ ਅਮਨ ਸ਼ਾਂਤੀ, ਭਾਈਚਾਰਕ ਸਾਂਝ। ਮੁੱਖ ਮੰਤਰੀ ਬਾਦਲ ਸਾਹਿਬ ਸੀ, ਉਹਨਾਂ ਦੇ ਰਾਜ ਦੇ ਦੌਰਾਨ ਸਾਰੇ ਧਰਮਾਂ ਦਾ ਸਤਿਕਾਰ ਬਾਦਲ ਸਾਹਿਬ ਕਰਦੇ ਸੀ। ਇਹ ਜਿਹਾ ਰਾਜ ਸੀ। ਉਹ ਸੋਚ ਅਕਾਲੀ ਦਲ ਦੀ ਹੈ ਕਿ ਪੰਜਾਬ ਤਾਂ ਤਰੱਕੀ ਕਰੂਗਾ ਜੇ ਆਪਾਂ ਸਾਰੇ ਇਕੱਠੇ ਭਰਾਵਾਂ ਵਾਂਗੂ ਰਵਾਂਗੇ। ਬਾਦਲ ਸਾਹਿਬ ਦੀ ਰਾਜ ਦੇ ਦੌਰਾਨ ਹਿੰਦੂ ਵੀਰ ਸੋਚਦੇ ਸੀ ਕਿ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ। ਜੇ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਸੁੰਦਰੀਕਰਨ ਕਰਾਇਆ, ਨਾਲ ਦੇ ਨਾਲ ਤਿੰਨ ਸੌ ਕਰੋੜ ਰੁਪਏ ਲਾ ਕੇ ਆਪਣੇ ਦੁਰਗਿਆਣਾ ਮੰਦਿਰ ਨੂੰ ਖੂਬਸੂਰਤ ਬਣਾਇਆ, ਭਗਵਾਨ ਬਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਬਣਾਇਆ, ਨਾਲ ਦੇ ਨਾਲ ਗੁਰੂ ਰਵਿਦਾਸ ਜੀ ਮਹਾਰਾਜ ਦਾ ਸਥਾਨ ਕਰਾਲਗੜ੍ਹ ਬਣਾਇਆ। ਆਹ ਸੋਚ ਸੀ ਅਕਾਲੀ ਸਰਕਾਰ ਦੀ ਕਿ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਏ। ਅੱਜ ਕੱਲ ਕਈ ਦਿੱਲੀ ਦੀਆਂ ਪਾਰਟੀਆਂ ਜਿਹੜੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਵੋਟਾਂ ਲੈਂਦੀਆਂ, ਉਹਨਾਂ ਦਾ ਨਿਸ਼ਾਨਾ ਸੂਬੇ ਦੀ ਤਰੱਕੀ ਨਹੀਂ, ਸੂਬੇ ਦੀ ਅਮਨ ਸ਼ਾਂਤੀ ਨਹੀਂ। ਇਹਨਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਕਿਵੇਂ ਨਾ ਕਿਵੇਂ ਸਾਨੂੰ ਇਲੈਕਸ਼ਨ 'ਚ ਫਾਇਦਾ ਹੋਏ। ਮੈਂ ਬੇਨਤੀ ਕਰਨਾ ਚਾਹਣਾ, ਆ ਜਿਹੜੀ ਲੜਾਈ ਹੈ, ਇੱਕ ਪਾਸੇ ਤੁਹਾਡੀ ਖੇਤਰੀ ਪਾਰਟੀ ਅਕਾਲੀ ਦਲ ਹੈ, ਜਿਹਦੇ ਕੰਮ ਕੀਤੇ ਤੁਹਾਨੂੰ ਪਤਾ ਹੈ, ਜਿਹਨੇ ਸਾਰੀਆਂ ਸਹੂਲਤਾਂ ਦੇ ਦਿੱਤੀਆਂ। ਇੱਥੇ ਬਹੁਤ ਬੀਬੀਆਂ ਬੈਠੀਆਂ, ਤੁਸੀਂ ਜਾਣਦੇ ਹੋ ਬਾਦਲ ਸਾਹਿਬ ਦੇ ਰਾਜ ਵਿੱਚ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਹਰ ਮਹੀਨੇ ਮਿਲਦੀ ਸੀ, ਸ਼ਗਨ ਮਿਲਦੇ ਸੀ, ਪੈਨਸ਼ਨ ਮਿਲਦੀ ਸੀ। ਐਸਸੀ ਬੱਚਿਆਂ ਨੂੰ, ਛੇ ਲੱਖ ਬੱਚਿਆਂ ਨੂੰ ਅਸੀਂ ਮੁਫਤ ਪੜ੍ਹਾਉਂਦੇ ਸੀ। ਸਰਕਾਰੀ ਸਕੂਲ 'ਚ ਪੜ੍ਹਨ ਵਾਲੀਆਂ ਲੜਕੀਆਂ ਨੂੰ ਸਾਈਕਲ ਦਿੱਤੇ ਜਾਂਦੇ ਸੀ, ਨੌਜਵਾਨਾਂ ਨੂੰ ਜਿਮ ਖੇਡਣ ਦਾ ਸਮਾਨ ਦਿੱਤਾ ਜਾਂਦਾ ਸੀ। ਪਰ ਜਦੋਂ ਦੀ ਸਰਕਾਰ ਗਈ ਹੈ, ਸਾਰਾ ਕੁਝ ਹੀ ਬੰਦ ਹੋ ਗਿਆ। ਇਸ ਕਰਕੇ ਜੇ ਵਾਪਸ ਤੁਸੀਂ ਉਹੀ ਮਾਹੌਲ ਚਾਹੁੰਦੇ ਹੋ, ਵਾਪਸ ਤੁਸੀਂ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਹਰ ਮਹੀਨੇ ਚਾਹੁੰਦੇ ਹੋ, ਸ਼ਗਨ ਚਾਹੁੰਦੇ ਹੋ, ਪੈਨਸ਼ਨ ਚਾਹੁੰਦੇ ਹੋ, ਹਰ ਕਿਸਮ ਦੀ ਸਹੂਲਤ ਚਾਹੁੰਦੇ ਹੋ, ਆਪਣੇ ਕੋਲੇ ਕੋਈ ਚਾਰਾ ਨਹੀਂ। ਆਪਾਂ ਇਕੱਠੇ ਹੋ ਕੇ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰੀਏ। ਤੇ ਜਿਹੜਾ ਸਭ ਤੋਂ ਵੱਡੀ ਗੱਲ ਹੈ, ਜੋ ਰਿਸ਼ਤਾ ਬਾਦਲ ਪਰਿਵਾਰ ਦਾ ਬਠਿੰਡੇ ਨਾਲ ਹੈ, ਤੁਸੀਂ ਕੀ ਸੋਚਦੇ ਹੋ ਭਗਵੰਤ ਮਾਨ ਦਾ ਹੋ ਸਕਦਾ ਹੈ ਜਾਂ ਕੈਪਟਨ ਦਾ ਹੋ ਸਕਦਾ ਹੈ? ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਕਿ ਬਠਿੰਡੇ ਦੇ ਲੋਕ ਜਿਉਂਦੇ ਹੈ ਕਿ ਮਰ ਗਏ ਹੈ।
ਆਹ ਰਿਸ਼ਤਾ ਸਾਡਾ, ਅਸੀਂ ਜਿਉਣਾ ਮਰਨਾ ਤੁਹਾਡੇ ਨਾਲ ਹੈ। ਅਸੀਂ ਗੁਆਂਢ 'ਚ ਰਹਿੰਦੇ ਹਾਂ, ਜਿਹਨੂੰ ਕੋਈ ਤਕਲੀਫ ਹੁੰਦੀ ਹੈ ਉਹ ਨਾਲ ਦੇ ਨਾਲ ਸਾਡੇ ਕੋਲੇ ਆ ਜਾਂਦਾ ਹੈ। ਮੈਨੂੰ ਯਾਦ ਹੈ ਜਦੋਂ ਸਰਕਾਰ ਸੀ, ਮੈਂ ਰਾਤ ਨੂੰ ਕੱਲੀ ਗੱਡੀ ਚਲਾ ਕੇ ਇੱਥੇ ਸ਼ਹਿਰ ਚ ਆਉਂਦਾ, ਦੇਖਦਾ ਕੀ ਕੀ ਚੀਜ਼ ਦੀ ਲੋੜ ਹੈ, ਕਿਹੜੀ ਗਲੀ ਬਣਾਉਣ ਵਾਲੀ ਹੈ, ਕਿਹੜਾ ਕੰਮ ਰਹਿ ਗਿਆ ਉਹ ਕਰਨ ਵਾਲਾ ਹੈ, ਤੇ ਤੁਹਾਡੇ ਸਵੇਰੇ ਤੋਂ ਕੰਮ ਸ਼ੁਰੂ ਹੋ ਜਾਂਦਾ ਸੀ। ਉਹ ਅਸਲੀ ਸਰਕਾਰ ਸੀ, ਲੋਕਾਂ ਦੀ ਸਰਕਾਰ ਸੀ, ਜਨਤਾ ਦੀ ਸਰਕਾਰ ਸੀ, ਤੁਹਾਨੂੰ ਕੋਈ ਚਿੰਤਾ ਨਹੀਂ ਸੀ, ਡਿਵੈਲਪਮੈਂਟ ਨਾਲ ਦੇ ਨਾਲ ਹੋਈ ਜਾਂਦੀ ਸੀ। ਪਰ ਜਦੋਂ ਦੀ ਸਰਕਾਰ ਗਈ, ਜਦੋਂ ਦੇ ਆਪਾਂ ਤਜਰਬੇ ਕਰਨ ਲੱਗ ਗਏ, ਜਦੋਂ ਦੇ ਆਪਾਂ ਕਾਂਗਰਸ ਦੀ ਕੈਪਟਨ ਦੀ ਗੱਲਾਂ 'ਚ ਆ ਕੇ ਕੈਪਟਨ ਦੀ ਸਰਕਾਰ ਲਿਆਂਦੀ, ਉਹਦੇ ਬਾਅਦ ਝਾੜੂ ਵਾਲਿਆਂ ਦੀ ਗੱਲਾਂ 'ਚ ਆ ਗਏ, ਤੇ ਅੱਜ ਦੇਖ ਲਓ ਦਸ ਸਾਲ ਜ਼ਿੰਦਗੀ ਦੇ ਖਰਾਬ ਹੋ ਗਏ। ਵੀਹ ਸਾਲ ਵਾਲਾ ਬੱਚਾ ਤੀਹ ਸਾਲ ਦਾ ਹੋ ਗਿਆ, ਚਾਲੀ ਸਾਲ ਵਾਲਾ ਪੰਜਾਹ ਸਾਲ ਦਾ ਹੋ ਗਿਆ। ਤੁਸੀਂ ਦੇਖੋ, ਸਾਡਾ ਨਿਸ਼ਾਨਾ ਸੀ ਇੱਥੇ ਬਹੁਤ ਵੱਡੇ ਪੱਧਰ ਤੇ ਕਾਰਖਾਨੇ ਲਿਆਉਣੇ, ਇੱਥੇ I T hub ਬਣਾਉਣਾ। ਉਹਦੇ ਨਾਲ ਕੀ ਹੋਣਾ ਸੀ? ਆਪਣੇ ਬੱਚਿਆਂ ਨੂੰ ਇੱਥੇ ਹੀ ਨੌਕਰੀ ਮਿਲ ਜਾਣੀ ਸੀ, ਬਾਹਰ ਜਾਣ ਦੀ ਲੋੜ ਹੀ ਨਹੀਂ। ਪਰ ਅਫਸੋਸ ਕਿ ਆਪਾਂ ਸਰਕਾਰ ਲਿਆਉਣ ਨਹੀਂ ਦਿੱਤੀ, ਉੱਥੇ ਹੀ ਕੰਮ ਰੁਕ ਗਿਆ। ਤੇ ਮੈਂ ਫਿਰ ਤੋਂ ਕਹਿੰਦਾ, ਜੇ ਆ ਇਲਾਕੇ ਦੀ ਤਰੱਕੀ ਉਦੋਂ ਹੀ ਹੋਊਗੀ ਜਦੋਂ ਅਕਾਲੀ ਦਲ ਦੀ ਸਰਕਾਰ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਦੌਰਾਨ ਜੋ ਕੰਮ ਹੋਏ ਸੀ ਉਵੇਂ ਹੋਣਗੇ, ਜੇ ਵਾਪਸ ਤੁਸੀਂ ਆਪਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਉਂਗੇ, ਕਿਉਂਕਿ ਹੋਰ ਕਿਸੇ ਨੇ ਹੋਰ ਕਿਸੇ ਨੇ ਇਸ ਇਲਾਕੇ ਤਰਫ ਦੇਖਣਾ ਨਹੀਂ, ਕਿਸੇ ਨੇ ਨਹੀਂ ਦੇਖਣਾ, ਕਿਉਂਕਿ ਅਸੀਂ ਹਰਸਿਮਰਤ ਕੌਰ ਬਾਦਲ ਨੇ ਇੱਕ ਤੁਹਾਡੀ ਦਿਲੋਂ ਸੇਵਾ ਕੀਤੀ ਹੈ, ਤੁਹਾਡੇ ਵਧੀਆ ਵਕੀਲ ਹੈ। ਪਾਰਲੀਮੈਂਟ ਵਿੱਚ ਵੀ ਜੇ ਬੰਦੀ ਸਿੱਖਾਂ ਦੀ ਗੱਲ ਹੈ, ਜੇ ਪੰਜਾਬ ਦੇ ਕਿਸਾਨੀ ਦੀ ਗੱਲ ਹੈ, ਪੰਜਾਬ ਦੇ ਗਰੀਬ ਦੀ ਗੱਲ ਹੈ, ਪੰਜਾਬ ਦੀ ਅਮਨ ਸ਼ਾਂਤੀ ਦੀ ਗੱਲ ਹੈ, ਜੇ ਲੜਾਈ ਲੜੀ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਹੀ ਪਾਰਲੀਮੈਂਟ ਲੜੀ ਹੈ। ਇਸ ਕਰਕੇ ਮੈਨੂੰ ਲੱਗਦਾ ਇੱਕੋ ਹੀ ਪਾਰਲੀਮੈਂਟ ਮੈਂਬਰ ਹੈ ਜਿਹੜੇ ਸਭ ਤੋਂ ਵੱਧ ਹਾਜ਼ਰੀ ਆਪਣੀ ਜਨਤਾ ਵਿੱਚ ਰਹੀ ਹੈ। ਇਸ ਕਰਕੇ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਚਾਹੁੰਦਾ, ਮੈਂ ਦੋ ਤਿੰਨ ਗੱਲਾਂ ਅਖੀਰ 'ਚ ਕਹਿਣਾ ਚਾਹੁੰਦਾ। ਇੱਕ ਤਾਂ ਮੈਂ ਸਾਰੇ ਪੰਜਾਬੀਆਂ ਨੂੰ ਵਾਅਦਾ ਕਰਦਾ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਲਿਆ ਦਿਓ, ਇੱਕ ਗੈਂਗਸਟਰ ਨਹੀਂ ਰਹਿਣ ਦੇਵਾਂਗੇ ਪੰਜਾਬ ਦੇ ਗੈਂਗਸਟਰ। ਕਾਨੂੰਨ ਬਣਾਵਾਂਗੇ, ਕਾਨੂੰਨ ਬਣਾਵਾਂਗੇ ਕਿ ਗੈਂਗਸਟਰ ਤੇ ਨਸ਼ੇ ਵੇਚਣ ਵਾਲਿਆਂ ਨੂੰ ਫਾਂਸੀ ਦੀ ਸਜ਼ਾ, ਤੇ ਉਹ ਵੀ ਛੇ ਮਹੀਨੇ ਦੇ ਅੰਦਰ, ਤਾਂ ਹੀ ਨੱਥ ਪਊਗੀ। ਦੂਜੀ ਗੱਲ ਜਿਹੜੀ ਇੱਥੇ ਬਹੁਤ ਵੱਡੀ ਸਮੱਸਿਆ ਇੱਥੋਂ ਦੇ ਵਪਾਰੀਆਂ ਦੀ ਹੈ, ਪਾਰਕਿੰਗ ਦੀ।
ਤੁਸੀਂ ਦੇਖ ਲਓ, ਐਡਾ ਧੱਕਾ, ਐਕਸਟੋਰਸ਼ਨ ਹੈ। ਹੁਣ ਜਿਹੜਾ ਠੇਕੇਦਾਰ ਹੈ, ਜਿਹੜਾ ਕਰਦਾ ਹੈ, ਉਹ ਆਮ ਆਦਮੀ ਪਾਰਟੀ ਦਾ ਮੈਂਬਰ ਹੈ। ਆ ਸਾਰੀ ਸਾਜ਼ਿਸ਼ ਇਹਨਾਂ ਦੀ ਪੈਸੇ ਇਕੱਠੇ ਕਰਨ ਵਾਸਤੇ ਹੈ। ਆ ਜਿਹੜੇ ਲੋਕ ਆ ਝਾੜੂ ਵਾਲੇ, ਇਹਨਾਂ ਵਾਸਤੇ ਕੋਈ ਦਿਲੋਂ ਪਿਆਰ ਪੰਜਾਬ ਦੀ ਜਨਤਾ ਦਾ ਨਹੀਂ ਜਾਂ ਆਪਣੇ ਲੋਕਾਂ ਦਾ ਪਿਆਰ ਨਹੀਂ, ਆ ਤਾਂ ਕੱਲੇ ਲੁੱਟਣ ਵਾਸਤੇ ਆਏ ਐ। ਇਸ ਕਰਕੇ ਇਹਨਾਂ ਲੁਟੇਰਿਆਂ ਨੂੰ ਆਪਾਂ ਭਜਾਈਏ ਤਾਂ ਹੀ ਬਚੂਗਾ। ਤੇ ਮੈਂ ਧੰਨਵਾਦ ਕਰਨਾ ਚਾਹਣਾ ਸਮੁੱਚੀ ਬਠਿੰਡੇ ਪ- ਅਕਾਲੀ ਦਲ ਦੀ ਲੀਡਰਸ਼ਿਪ ਦਾ ਕਿ ਤੁਸੀਂ ਬੜੀ ਮਿਹਨਤ ਕੀਤੀ ਹੈ। ਮੈਂ ਦਿਲੋਂ ਧੰਨਵਾਦ ਕਰਦਾ, ਆਪਣੇ ਵਰਕਰਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਸਹੀ ਮਾਇਨੇ ਤੇ ਆ ਜੰਗੀ ਵਰਕਰ ਲੜ ਰਹੇ ਹੈ। ਮੈਂ ਕਿਉਂਕਿ ਸਾਡੇ ਕੋਲੇ ਸਮਾਂ ਘੱਟ ਹੈ ਤੇ ਸਾਨੂੰ ਬਾਹਰ ਚਾਰੋਂ ਤਰਫ ਜਾਣਾ ਪੈਂਦਾ ਹੈ, ਮੈਂ ਤੁਹਾਡੇ ਮੋਢੇ ਤੇ ਛੱਡ ਕੇ ਆ ਰਿਹਾ। ਬਠਿੰਡੇ ਵਾਲਿਓ, ਆਪਣਾ ਤੁਸੀਂ ਇਲੈਕਸ਼ਨ ਲੜ ਰਹੇ ਹੋ, ਤੁਸੀਂ ਜਿੱਤਣਾ ਹੈ। ਬੀਬਾ ਹਰਸਿਮਰਤ ਕੌਰ ਤੁਹਾਡੀ ਬੇਟੀ ਹੈ, ਤੁਹਾਡੀ ਭੈਣ ਹੈ, ਉਹਦੇ ਦੀ ਲੜਾਈ ਤੁਸੀਂ ਲੜਨੀ ਹੈ। ਬੀਬਾ ਹਰਸਿਮਰਤ ਕੌਰ ਬਾਦਲ ਜਿੱਤਦੀ ਹੈ, ਸਹੀ ਮਾਇਨੇ ਤੇ ਬਠਿੰਡੇ ਵਾਲੇ ਜਿੱਤ ਗਏ ਹੈ। ਸੋ ਬਬਲੀ ਜੀ ਤੇ ਸਮੁੱਚੀ ਟੀਮ ਬੈਠੀ ਹੈ, ਆ ਤਿੰਨ ਦਿਨ ਰਹਿ ਗਏ। ਜਿਵੇਂ ਬੀਬਾ ਜੀ ਨੇ ਕਿਹਾ, ਤੇਰਾਂ ਤੇਰਾਂ ਕਰਾ ਦਿਓ, ਤੇਰਾਂ ਦੀਆਂ ਤੇਰਾਂ ਅਕਾਲੀ ਦਲ ਨੂੰ ਜਿਤਾ ਦਿਓ। ਆ ਜਿੰਨੇ ਠੱਗ ਹੈ ਝਾੜੂ ਵਾਲੇ ਤੇ ਕ- ਆ ਪੰਜੇ ਵਾਲੇ, ਕਿਸੇ ਨੂੰ ਨਾ ਪੰਜਾਬ 'ਚ ਰਹਿਣ ਵਾਲਿਓ, ਆ ਸਾਰੇ ਦਿੱਲੀ ਦੀਆਂ ਪਾਰਟੀਆਂ, ਇਹਨਾਂ ਸਾਰਿਆਂ ਨੂੰ ਦਿੱਲੀ ਦਾ ਬਾਰਡਰ ਟਪਾਈਏ, ਪੰਜਾਬ ਦਾ ਬਾਰਡਰ ਟਪਾ ਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।